ਵਿਧਾਨ ਸਭਾ ਦੇ ਵਿੱਚ ਕੈਗ ਦੀ ਰਿਪੋਰਟ ਜਦੋਂ ਟੇਬਲ ਦੇ ਉੱਤੇ ਆਉਂਦੀ ਹੈ ਤੇ ਚਿੰਤਾ ਵੱਧ ਜਾਂਦੀ ਹੈ। ਪੰਜਾਬ ਪਹਿਲਾਂ ਹੀ ਵਿੱਤੀ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ। ਇਸ ਆਰਥਿਕ ਵਿੱਤੀ ਸੰਕਟ ਦੇ ਵਿੱਚੋਂ ਗੁਜ਼ਰਨਾ ਕਿਵੇਂ ਹੈ, ਇਹ ਤੇ ਪੰਜਾਬ ਆਪਣੇ ਪੱਧਰ ਦੇ ਉੱਤੇ ਹੰਢਾ ਰਿਹਾ, ਪਰ ਇਸ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਰੋਕੇ ਗਏ ਫੰਡਾਂ ਨੂੰ ਕਢਵਾਉਣ ਦੇ ਲਈ, ਮਨਵਾਉਣ ਦੇ ਲਈ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਖਾਸ ਕਰਕੇ aam aadmi party ਦੇ ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਇਸ ਮਾਮਲੇ ਦੇ ਵਿੱਚ ਵਿਸ਼ੇਸ਼ ਤੌਰ ਤੇ ਮੰਗ ਕੀਤੀ ਹੈ ਕੇਂਦਰ ਸਰਕਾਰ ਤੋਂ, ਔਰ ਇੱਕ ਕਮੇਟੀ ਬਣਾਉਣ ਦੀ ਵੀ ਗੱਲ ਆਖੀ ਗਈ ਹੈ ਕਿ ਜਿਹੜੀ ਕਮੇਟੀ ਸੋਲਿਊਸ਼ਨ ਕੱਢੇ, ਹੱਲ ਕੱਢੇਗੀ ਕਿ ਜਿਹੜੇ ਪੰਜਾਬ ਵਿੱਤੀ ਸੰਕਟ ਵਿੱਚੋਂ ਗੁਜ਼ਰ ਰਿਹਾ, ਜੇਕਰ ਨਾ ਕੱਢਿਆ ਗਿਆ ਤੇ ਪੰਜਾਬ ਹੋਰ ਹਨੇਰੇ ਵੱਲ ਧੱਕਿਆ ਜਾਏਗਾ। ਇਹ ਚਿੰਤਾ ਜ਼ਾਹਰ ਕੀਤੀ ਹੈ ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ। ਹਾਲਾਂਕਿ ਉਹ ਪਹਿਲਾਂ ਵੀ ਜਦੋਂ ਮੌਨਸੂਨ ਸੈਸ਼ਨ ਹੋਇਆ ਉਸ ਦੇ ਵਿੱਚ ਵੀ ਉਹ ਪਾਰਲੀਮੈਂਟ ਦੇ ਉਸ ਸੈਸ਼ਨ ਦੇ ਵਿੱਚ ਮੰਗ ਉਠਾ ਚੁੱਕੇ ਨੇ ਕਿ ਕੇਂਦਰ ਵੱਲੋਂ ਰੋਕੇ ਗਏ ਫੰਡ ਜਾਰੀ ਕੀਤੇ ਜਾਣ, ਸਾਡੀ ਮਦਦ ਕੀਤੀ ਜਾਵੇ, ਔਰ ਪੰਜਾਬ ਵੀ ਅਨਿੱਖੜਵਾਂ ਅੰਗ ਹੈ ਭਾਰਤ ਦਾ, ਇਸ ਕਰਕੇ ਪੰਜਾਬ ਨੂੰ ਇਸ ਵਿੱਤੀ ਸੰਕਟ ਦੇ ਵਿੱਚੋਂ ਜਲਦੀ ਤੋਂ ਜਲਦੀ ਕੱਢਿਆ ਜਾਣਾ ਚਾਹੀਦਾ ਹੈ। ਕੇਂਦਰ ਵੱਲੋਂ ਇੱਕ ਕਮੇਟੀ ਬਣਾਈ ਜਾਣੀ ਚਾਹੀਦੀ ਹੈ ਜਿਹੜੀ ਇਸ ਮਸਲਿਆਂ ਦਾ ਹੱਲ ਕਰੇਗੀ, ਨਿਪਟਾਰਾ ਕਰੇਗੀ। ਔਰ ਕੈਗ ਦੀ ਰਿਪੋਰਟ ਦੇਖਦੇ ਹੀ ਪੰਜਾਬ ਦਾ ਜਿਹੜਾ ਵਿੱਤੀ ਸੰਕਟ ਹੈ ਉਹ ਹੋਰ ਜਗਜ਼ਾਰ ਹੋ ਗਿਆ। ਹਾਲਾਂਕਿ ਕੈਗ ਦੀ ਰਿਪੋਰਟ ਦੇ ਵਿੱਚ ਪੰਜਾਬ ਦੇ ਵਿੱਤੀ ਸੰਕਟ ਦਾ ਕੀ ਹਾਲ ਹੈ, ਉਹ ਸਭ ਕੁਝ ਜਗ ਜ਼ਾਹਰ ਹੈ। ਰਿਪੋਰਟ ਵਿਧਾਨ ਸਭਾ ਦੇ ਵਿੱਚ ਬੀਤੇ ਦਿਨ ਪੇਸ਼ ਕੀਤੀ ਗਈ ਸੀ ਔਰ ਰਾਜ ਦੇ ਜਿਹੜੇ ਨੇ ਖਾਸ ਕਰਕੇ ਜੀਡੀਪੀ, ਉਸ ਮਾਮਲੇ ਦੇ ਵਿੱਚ ਕਿੰਨੀ ਵਾਧਾ ਹੋਇਆ, ਕਿੰਨਾ ਘਾਟਾ ਹੋਇਆ, ਵਿਸਥਾਰਪੂਰਵਕ ਰਿਪੋਰਟ ਦਿੱਤੀ ਗਈ। ਹਾਲਾਂਕਿ ਜਿਹੜਾ ਪਬਲਿਕ ਡੈਪਟ ਹੈ ਉਹ 44% ਹੋ ਗਿਆ, ਹਾਲਾਂਕਿ ਹੋਣਾ ਉਹ 20% ਚਾਹੀਦਾ ਸੀ। ਕੈਗ ਦੀ ਰਿਪੋਰਟ ਦੇ ਵਿੱਚ ਚਿੰਤਾ ਵੀ ਪ੍ਰਗਟ ਕੀਤੀ ਗਈ ਹੈ ਕਿ aam aadmi party ਦੇ ਸੰਸਦ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਕਿਹਾ ਕਿ ਕੇਂਦਰ ਤੋਂ ਕਮੇਟੀ ਗਠਿਤ ਕਰਨ ਦੀ ਮੰਗ ਰੱਖੀ ਹੈ। ਵਿਕਰਮਜੀਤ ਸਿੰਘ ਸਾਹਨੀ ਨੇ ਕਿਹਾ ਹੈ ਕਿ ਰੈਵਨਿਊ ਡੈਫਿਸਿਟ ਆਫ ਜੀਡੀਪੀ ਜੋ 2% ਹੋਣਾ ਚਾਹੀਦਾ ਸੀ ਉਹ ਡਬਲ ਹੋ ਕੇ 4% ਹੋ ਗਿਆ। ਪੰਜਾਬ ਪਹਿਲਾਂ ਹੀ 2.82 ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸੀ ਪੰਜਾਬ ਦੇ ਉੱਤੇ, ਤੇ 2 ਸਾਲਾਂ ਦੇ ਦੌਰਾਨ 90,000 ਕਰੋੜ ਰੁਪਏ ਦਾ ਹੋਰ ਕਰਜ਼ਾ ਚੁੱਕਣ ਲਈ ਸੂਬਾ ਸਰਕਾਰ ਮਜਬੂਰ ਹੋਈ। 22% ਰੈਵਨਿਊ ਪੰਜਾਬ ਦਾ ਸਟੇਟ ਗਵਰਨਮੈਂਟ ਦਾ ਜਿਹੜਾ ਇੰਟਰਸਟ ਦੇ ਤੌਰ ਦੇ ਉੱਤੇ ਹੀ ਚਲਿਆ ਜਾਂਦਾ ਹੈ, ਔਰ ਇੰਨੀ ਨਾਜ਼ੁਕ ਸਥਿਤੀ ਦੇ ਵਿੱਚ ਪੰਜਾਬ ਦਾ ਰੈਵਨਿਊ ਆ ਜਿਹੜਾ 11% ਵਧਿਆ, ਹਾਲਾਂਕਿ ਖਰਚਾ ਜਿਹੜਾ ਉਹ 13% ਵੱਧ ਗਿਆ। ਕਹਿਣ ਦਾ ਭਾਵ ਕਿ ਆਮਦਨ ਘੱਟ ਤੇ ਖਰਚੇ ਵੱਧ ਗਏ ਨੇ। ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਕੇਂਦਰ ਤੇ ਲੋਕਾਂ ਨੂੰ ਇਹ ਵੀ ਸਮਝਣਾ ਚਾਹੀਦਾ ਕਿ ਜੋ ਫਿਸਕਲ ਡੈਫਿਸਿਟ ਹੈ ਉਹ ਸਿਰਫ ਪੰਜਾਬ ਦਾ ਹੀ ਨਹੀਂ, ਉਹ ਪੂਰੇ ਦੇਸ਼ ਦਾ ਹੈ। ਪੰਜਾਬ ਵੀ ਭਾਰਤ ਦਾ ਅਨਿੱਖੜਵਾਂ ਅੰਗ ਹੈ ਤੇ ਪੰਜਾਬ ਭਾਰਤ ਦੇ ਦਿਲ ਦੇ ਵਾਂਗ ਕੰਮ ਕਰਦਾ ਹੈ, ਦਿਲ ਵਾਂਗ ਧੜਕਦਾ ਹੈ। ਦੇਸ਼ ਦੀ ਫੂਡ ਬਾਸਕਟ ਹੈ ਪੰਜਾਬ। ਕੇਂਦਰ ਤੋਂ ਫੰਡ ਰਿਲੀਜ਼ ਕਰਨ ਦੀ ਵੀ ਮੰਗ ਵਿਕਰਮਜੀਤ ਸਿੰਘ ਸਾਹਨੀ ਨੇ ਕੀਤੀ ਹੈ। ਸੰਸਦ ਮੈਂਬਰ ਰਾਜ ਸਭਾ ਮੈਂਬਰ ਨੇ ਕਿਹਾ ਕਿ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਵੀ ਬੇਨਤੀ ਕਰਨ ਦਾ ਮੌਕਾ ਮਿਲਿਆ ਸੀ, ਉਦੋਂ ਵੀ ਕੀਤੀ ਗਈ ਸੀ। ਪੰਜਾਬ ਦਾ 85 ਕਰੋੜ ਰੁਪਈਆ ਜਿਹੜਾ ਆ ਉਹ ਫੰਡ ਪੈਂਡਿੰਗ ਪਿਆ, ਉਹ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਜਿਸ ਦੇ ਵਿੱਚੋਂ 5600 ਕਰੋੜ ਰੁਪਏ ਰੂਰਲ ਡਿਵੈਲਪਮੈਂਟ ਦਾ ਫੰਡ ਹੈ, RDF ਦਾ 1000 ਕਰੋੜ ਰੁਪਏ ਤੋਂ ਵੱਧ ਨੈਸ਼ਨਲ ਹੈਲਥ ਮਿਸ਼ਨ ਦਾ ਫੰਡ ਹੈ, 1837 ਕਰੋੜ ਰੁਪਏ Special Assistant to State for Capital Investment the fund ਹੈ, ਜਿਸ ਨੂੰ ਸੜਕਾਂ ਦੇ ਨਿਰਮਾਣ ਦੇ ਲਈ ਵਰਤਿਆ ਜਾਣਾ ਸੀ ਪਰ ਜਾਰੀ ਨਹੀਂ ਕੀਤਾ ਗਿਆ, ਉਹ ਕੀਤਾ ਜਾਣਾ ਚਾਹੀਦਾ ਹੈ। ਪੰਜਾਬ ਤੋਂ ਹਰ ਸਾਲ ਕੈਸ਼ ਕ੍ਰੈਡਿਟ ਲਿਮਟ ਦਾ 650 ਕਰੋੜ ਰੁਪਏ ਦੇਣਾ ਪੈਂਦਾ ਪੰਜਾਬ ਨੂੰ, ਇਸ ਦਾ ਸਮਾਧਾਨ ਹੋਣਾ ਚਾਹੀਦਾ, ਹੱਲ ਨਿਕਲਣਾ ਚਾਹੀਦਾ, ਜਦ ਕਿ ਬੈਠਕ ਦੇ ਵਿੱਚ ਗੱਲਬਾਤ ਦੇ ਨਾਲ ਇਸ ਦਾ ਹੱਲ ਕੱਢਿਆ ਜਾ ਸਕਦਾ। ਇਸ ਕਰਕੇ ਕੈਬਨਿਟ ਕਮੇਟੀ ਗਠਿਤ ਕਰਨ ਦੀ ਜਿਹੜੀ ਆ ਮੰਗ ਕੀਤੀ ਗਈ ਹੈ ਵਿਕਰਮਜੀਤ ਸਿੰਘ ਸਾਹਨੀ ਵੱਲੋਂ ਕਿ ਕੇਂਦਰ ਨੇ ਬੀਤੇ ਹਫ਼ਤੇ ਰਾਜਪੁਰਾ ਪਟਿਆਲਾ ਇੰਡਸਟਰੀਅਲ ਜ਼ੋਨ ਪੰਜਾਬ ਨੂੰ ਦਿੱਤਾ, ਜਿਸ ਦੇ ਲਈ 1102 ਕਰੋੜ 2 ਏਕੜ ਜਿਹੜੀ ਜ਼ਮੀਨ ਹੈ ਉਹ ਖਾਲੀ ਪਈ ਹੈ। ਜੇਕਰ ਇਹ ਵੀ ਫੰਡ ਰਿਲੀਜ਼ ਹੋ ਜਾਂਦੇ ਨੇ ਤੇ ਇਹ ਵੀ ਬਹੁਤ ਚੰਗੀ ਗੱਲ ਹੋਵੇਗੀ ਸੂਬੇ ਲਈ। ਹਾਲਾਂਕਿ ਵਿੱਤੀ ਸੰਕਟ ਤੋਂ ਪੰਜਾਬ ਨੂੰ ਉਭਾਰਨ ਦੇ ਲਈ ਕੇਂਦਰ ਨੂੰ ਇੱਕ ਕੈਬਨਿਟ ਕਮੇਟੀ ਬਣਾਉਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਹਨੇਰੇ ਤੋਂ ਵੱਲ ਜਾਣ ਤੋਂ ਰੋਕਿਆ ਜਾ ਸਕੇ। ਹਾਲਾਂਕਿ ਪੰਜਾਬ ਪਹਿਲਾਂ ਹੀ ਆਲਮੋਸਟ ਹਨੇਰੇ ਵੱਲ ਧੱਕਿਆ ਜਾ ਚੁੱਕਾ ਹੈ ਤੇ ਵੱਖ-ਵੱਖ ਕੇਂਦਰੀ ਫੰਡ ਰਿਲੀਜ਼ ਹੋਣੇ ਚਾਹੀਦੇ ਨੇ। ਇਹ ਵਿਕਰਮਜੀਤ ਸਿੰਘ ਸਾਹਨੀ ਦੀ ਮੰਗ ਹੈ। ਇਸ ਤੋਂ ਪਹਿਲਾਂ ਪਾਰਲੀਮੈਂਟ ਦੇ ਵਿੱਚ ਵੀ ਉਹਨਾਂ ਨੇ ਆਖਿਆ ਕਿ ਮੈਂ ਬੇਨਤੀ ਕੀਤੀ ਸੀ ਪਰ ਹਜੇ ਤੱਕ ਕੋਈ ਅਮਲ ਨਹੀਂ ਹੋਇਆ ਤੇ ਕੇਂਦਰ ਸਰਕਾਰ ਨੂੰ ਇੱਕ ਕਮੇਟੀ ਗਠਿਤ ਕਰ ਦੇਣੀ ਚਾਹੀਦੀ ਹੈ ਜਿਸ ਦੇ ਤਹਿਤ ਇਹਨਾਂ ਸਮੱਸਿਆਵਾਂ ਦਾ, ਇਹਨਾਂ ਜਿਹੜੀਆਂ ਸਾਹਮਣੇ ਨੇ, ਜਿਸ ਦੇ ਨਾਲ ਪੰਜਾਬ ਦੋ ਚਾਰ ਹੋ ਰਿਹਾ, ਜੂਝ ਰਿਹਾ, ਉਸ ਨੂੰ ਹੱਲ ਕੀਤਾ ਜਾ ਸਕੇ। ਤਾਂ ਰਾਜ ਸਭਾ ਮੈਂਬਰ ਦੇ ਵੱਲੋਂ ਇਹ ਪਹਿਲ ਕਦਮੀ ਤਾਂ ਕੀਤੀ ਗਈ, ਹਾਲਾਂਕਿ ਬਾਕੀ ਰਾਜ ਸਭਾ ਮੈਂਬਰ ਨੇ ਜਿਹੜੇ ਉਹ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਵਿਅਸਤ ਨਜ਼ਰ ਆ ਰਹੇ ਨੇ, ਪਰ ਵਿਕਰਮਜੀਤ ਸਿੰਘ ਸਾਹਨੀ ਹੋਰਾਂ ਨੇ ਇਹ ਪਹਿਲ ਕਦਮੀ ਜ਼ਰੂਰ ਕੀਤੀ ਹੈ। ਜੇਕਰ ਇਸੇ ਤਰ੍ਹਾਂ ਹੀ ਲੋਕ ਸਭਾ ਤੇ ਰਾਜ ਸਭਾ ਮੈਂਬਰ ਆਪਣੇ ਪੱਧਰ ਦੇ ਉੱਤੇ ਮਿਲ ਕੇ ਕੋਈ ਇੱਕ ਵਿਉਂਤ ਬਣਾਉਣ ਔਰ ਕੇਂਦਰ ਸਰਕਾਰ ਦੇ ਕੋਲ ਗੱਲਬਾਤ ਦਾ ਰਸਤਾ ਹੋਰ ਖੋਲ੍ਹਣ ਤਾਂ ਫਿਰ ਇਹ ਮਸਲਾ ਹੱਲ ਹੋ ਸਕਦਾ। ਹਾਲਾਂਕਿ ਆਮ ਤੌਰ ਤੇ ਇੱਕ ਚਰਚਾ ਹੁੰਦੀ ਹੈ ਕਿ ਜਦੋਂ ਵੀ ਕੇਂਦਰ ਸਰਕਾਰ ਨੇ ਫੰਡ ਰੋਕੇ ਨੇ ਉਸ ਦੇ ਵਿੱਚ ਸੂਬਾ ਸਰਕਾਰ ਦੀ ਕਿਤੇ ਨਾ ਕਿਤੇ ਅਣਗਹਿਲੀ ਸਾਹਮਣੇ ਆਈ ਹੈ। ਫੰਡ ਰੋਕੇ ਨੂੰ ਲੈ ਕੇ ਚਾਹੇ ਉਹ ਮੁਹੱਲਾ ਕਲੀਨਿਕ ਦੇ ਉੱਤੇ ਲੱਗ ਰਿਹਾ ਹੋਵੇ ਜਾਂ ਫਿਰ ਜਿਹੜੇ ਵੀ ਹੋਰ ਫੰਡ ਨੇ RDF ਦੇ ਹੋਰ ਪਾਸੇ ਵਰਤਣ ਦੀ ਗੱਲ ਹੋ ਜਾਂਦੀ ਹੈ, ਜਿਸ ਦੇ ਕਰਕੇ ਕੇਂਦਰ ਸਰਕਾਰ ਇਤਰਾਜ਼ ਜਤਾ ਦਿੰਦੀ ਹੈ ਕਿ ਫੰਡ ਜਿਹੜੇ ਕੰਮ ਲਈ ਦਿੱਤਾ ਜਾ ਰਿਹਾ ਉੱਥੇ ਵਰਤਿਆ ਨਹੀਂ ਜਾ ਰਿਹਾ, ਇਹ ਹੋਰ ਪਾਸੇ ਲਾਇਆ ਜਾ ਰਿਹਾ। ਹਾਲਾਂਕਿ ਸਿਆਸੀ ਤੌਰ ਦੇ ਉੱਤੇ ਇੱਕ ਦੂਜੇ ਨੂੰ ਤਾਨੇ ਮਿਹਣੇ ਵੀ ਵੱਜ ਚੁੱਕੇ ਨੇ। ਭਾਜਪਾ ਦੀ ਪੰਜਾਬ ਦੀ ਲੀਡਰਸ਼ਿਪ ਤੇ aam aadmi party ਦੀ ਲੀਡਰਸ਼ਿਪ ਵੀ ਆਹਮੋ ਸਾਹਮਣੇ ਹੋ ਚੁੱਕੀ ਸੀ। ਇੱਥੋਂ ਤੱਕ ਕਿ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਸਵਾਲ ਚੁੱਕੇ ਸਨ aam aadmi party ਤੇ ਕਿ ਇਹਨਾਂ ਨੂੰ ਫੰਡਾਂ ਦੀ ਵਰਤੋਂ ਨਹੀਂ ਕਰਨੀ ਆਉਂਦੀ, ਇਹ ਫੰਡ ਆਪਣੀਆਂ ਮਸ਼ਹੂਰੀਆਂ ਲਈ ਜ਼ਿਆਦਾ ਵਰਤ ਰਹੇ ਨੇ, ਕੰਮ ਲਈ ਘੱਟ ਵਰਤ ਰਹੇ ਨੇ। ਹਾਲਾਂਕਿ aam aadmi party ਨੇ ਇਸ ਗੱਲ ਦਾ ਵੀ ਮੋੜਵਾਂ ਜਵਾਬ ਦਿੰਦਿਆਂ ਹੋਇਆਂ ਸਮੇਂ-ਸਮੇਂ ਦੇ ਉੱਤੇ ਆਖਿਆ ਕਿ ਕੇਂਦਰ ਸਰਕਾਰ ਤਾਂ ਪੰਜਾਬ ਦੇ ਨਾਲ ਵਿਤਕਰਾ ਕਰ ਰਹੀ ਹੈ, ਇਹ ਫੰਡ ਤਾਂ ਨਹੀਂ ਜਾਰੀ ਕੀਤੇ ਜਾ ਰਹੇ। ਜੇਕਰ ਫੰਡ ਜਾਰੀ ਹੋਣ ਤੇ ਪੰਜਾਬ ਦੀ ਵਿਕਾਸ ਦਾ ਪਹੀਆ ਜਿਹੜਾ ਉਹ ਜਲਦੀ ਤੇ ਤੇਜ਼ੀ ਨਾਲ ਤੁਰ ਸਕਦਾ, ਰਿੜ੍ਹ ਸਕਦਾ, ਪਰ ਕੇਂਦਰ ਸਰਕਾਰ ਇਸ ਮਾਮਲੇ ਦੇ ਵਿੱਚ ਅੜਿੱਕਾ ਬਣੀ ਹੋਈ ਹੈ। ਪਰ ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਮੰਗ ਕੀਤੀ ਹੈ ਕਿ ਇੱਕ ਤਾਂ ਕੇਂਦਰ ਸਰਕਾਰ ਵੱਲੋਂ ਇੱਕ ਕੈਬਨਿਟ ਕਮੇਟੀ ਗਠਿਤ ਕਰ ਦਿੱਤੀ ਜਾਵੇ, ਜਿਸ ਤੋਂ ਬਾਅਦ ਫਿਰ ਇਹਨਾਂ ਸਮੱਸਿਆਵਾਂ ਦਾ ਹੱਲ ਕੱਢਿਆ ਜਾ ਸਕਦਾ ਹੈ। ਵੱਖ-ਵੱਖ ਫੰਡ ਨੇ ਜਿਹੜੇ ਰੁਕੇ ਪਏ ਨੇ ਔਰ ਕੈਗ ਦੀ ਰਿਪੋਰਟ ਆਉਣ ਦੇ ਨਾਲ ਹੋਰ ਵੀ ਚਿੰਤਾ ਵੱਧ ਗਈ ਹੈ ਕਿ ਕਿੰਨੀ ਜਿਹੜੀ ਵਿੱਤੀ ਹਾਲਤ ਹੈ, ਆਰਥਿਕ ਹਾਲਤ ਹੈ ਸੂਬੇ ਦੀ, ਉਹ ਪਤਲੀ ਹੁੰਦੀ ਜਾ ਰਹੀ ਹੈ ਦਿਨੋਂ ਦਿਨ, ਤੇ ਇਸ ਨੂੰ ਕਿਵੇਂ ਮਜ਼ਬੂਤ ਕੀਤਾ ਜਾ ਸਕਦਾ। ਕਰਜ਼ੇ ਦੀ ਰਾਸ਼ੀ ਵੀ ਹੈ ਜਿਹੜੀ ਪੰਜਾਬ ਸਿਰ ਦੇ ਉੱਤੇ, ਸੂਬੇ ਸਿਰ ਦੇ ਉੱਤੇ ਵੱਧਦੀ ਜਾ ਰਹੀ ਹੈ ਤੇ ਇਸ ਨੂੰ ਰੋਕਣ ਦੇ ਲਈ ਉਹ ਫੰਡਾਂ ਦਾ ਰਿਲੀਜ਼ ਹੋਣਾ ਬੇਹੱਦ ਲਾਜ਼ਮੀ ਹੈ ਜਿਹੜੇ ਕਿ ਕੇਂਦਰ ਸਰਕਾਰ ਦੇ ਵੱਲ ਪੈਂਡਿੰਗ ਪਏ ਨੇ। ਦੇਖਦੇ ਹਾਂ ਕਿ ਫੰਡ ਦੀ ਚਰਚਾ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਹੈ, ਸਮੇਂ-ਸਮੇਂ ਦੇ ਉੱਤੇ ਇਸ ਦੀ ਗੱਲ ਹੋ ਜਾਂਦੀ ਹੈ, ਪਰ ਹਾਲੇ ਤੱਕ ਫੰਡ ਰਿਲੀਜ਼ ਨਹੀਂ ਕੀਤੇ ਗਏ। ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਪੁਰਾਣੇ ਜਿਹੜੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੇ, ਉਹ ਆਪਸ ਦੇ ਵਿੱਚ ਵੀ ਇਸ ਮਾਮਲੇ ਦੇ ਵਿੱਚ ਕਾਫੀ ਇੱਕ ਦੂਜੇ ਨੂੰ ਜਵਾਬ ਤਿੱਖੇ ਰੂਪ ਵਿੱਚ ਦੇ ਚੁੱਕੇ ਸਨ। ਜਦੋਂ ਰਾਜਪਾਲ ਹਿਸਾਬ ਮੰਗਦੇ ਸਨ ਤਾਂ ਫਿਰ ਮੁੱਖ ਮੰਤਰੀ ਕਹਿੰਦੇ ਸਨ ਕਿ ਸਾਡੇ ਰਿਲੀਜ਼ ਹੋਣ ਵਾਲੇ ਜਿਹੜੇ ਫੰਡ ਪੈਂਡਿੰਗ ਪਏ ਨੇ, ਉਹ ਵੀ ਸਾਡੇ ਦਿਵਾਉਣ ਦੇ ਲਈ ਵੀ ਕਦੇ ਗੱਲ ਤੋਰਨ। ਹਾਲਾਂਕਿ ਪੰਜਾਬ ਦੇ ਨਵੇਂ ਰਾਜਪਾਲ ਗੁਲਾਬ ਚੰਦ ਕਟਾਰੀਆ ਹੁਣ ਮੁੱਖ ਮੰਤਰੀ ਇਸ ਬਾਬਤ ਉਹਨਾਂ ਨੂੰ ਵੀ ਕੀ ਮਿਲ ਕੇ ਗੱਲਬਾਤ ਤੋਰਨ ਦੀ ਗੱਲ ਕਹਿੰਦੇ ਨੇ ਜਾਂ ਨਹੀਂ ਕਹਿੰਦੇ, ਵੀ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਗੱਲ ਇੱਥੇ ਮੁੱਕਦੀ ਹੈ ਕਿ ਜਦੋਂ ਤੱਕ ਕੇਂਦਰ ਵੱਲੋਂ ਪੈਂਡਿੰਗ ਪਏ ਫੰਡ ਰਿਲੀਜ਼ ਨਹੀਂ ਕੀਤੇ ਜਾਂਦੇ, ਉਦੋਂ ਤੱਕ ਪੰਜਾਬ ਸੂਬੇ ਨੂੰ ਸੁੱਖ ਦਾ ਸਾਹ ਨਹੀਂ ਆ ਸਕਦਾ। ਹੁਣ MP ਵਿਕਰਮਜੀਤ ਸਿੰਘ ਸਾਹਨੀ ਵੱਲੋਂ ਕੀਤੀ ਗਈ ਇਹ ਮੰਗ ਕਦੋਂ ਪੂਰੀ ਹੁੰਦੀ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ। ਜਦ ਤੱਕ ਨਵਾਂ ਅਪਡੇਟ ਆਉਂਦਾ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।